ਮੈਂ Harpreet Singh ਲਾਲੀ, ਸੂਬਾ ਮੀਤ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ। ਅੱਜ ਜੋ ਸਾਡੇ ਸ਼ਿਵ ਸੈਨਾ ਦੇ ਸੀਨੀਅਰ ਨੇਤਾ ਥਾਪਰ ਜੀ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਮੈਂ ਅਤੇ ਸਾਡੀ ਪਾਰਟੀ ਇਹਦੀ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਨੂੰ ਅਸੀਂ ਹਰ ਇੱਕ ਟਾਈਮ ਜਾਗਰਤ ਕਰਦੇ ਰਹਿੰਦੇ ਹਾਂ ਕਿ ਜੋ ਪੰਜਾਬ ਦਾ ਮਾਹੌਲ ਹੈ, ਇਹ ਦਿਨ ਪ੍ਰਤੀ ਦਿਨ ਖਰਾਬ ਹੁੰਦਾ ਜਾ ਰਿਹਾ ਹੈ। ਪੰਜਾਬ ਮੰਨਦੇ ਹਾਂ, ਇਸ ਪੰਜਾਬ ਸਰਕਾਰ ਕੋਲ ਹੋਰ ਬਹੁਤ ਕੰਮ ਨੇ, ਉਧਰ ਬਿਜ਼ੀ ਨੇ, ਪਰੰਤੂ ਜਿਹੜੇ ਜਾਨਲੇਵਾ ਹਮਲੇ ਹੁੰਦੇ ਨੇ, ਸਰਕਾਰ ਨੂੰ ਇੱਧਰ ਦੀ ਵੀ ਇੱਕ ਟੀਮ ਬਣਾ ਦੇਣੀ ਚਾਹੀਦੀ ਹੈ ਜੋ ਕਿ ਸਾਰੀਆਂ ਰਿਪੋਰਟਾਂ ਲਵੇ ਵੀ ਕਿਹੜੇ ਬੰਦੇ ਕੋਲ ਥ੍ਰੈਟ ਕਾਲ ਆਈ ਹੈ, ਕਿਹਤੇ ਹਮਲਾ ਹੋ ਰਿਹਾ, ਕੌਣ ਪਿੱਛੇ ਕਰਵਾ ਰਿਹਾ। ਮੇਰੇ ਹਿਸਾਬ ਨਾਲ ਜੋ ਹਮਲੇ ਹੋਇਆ, ਅੱਜ ਦਾ ਮੰਦਭਾਗਾ ਹਮਲਾ ਹੈ, ਜਿਹ 'ਚ ਪਰਮਾਤਮਾ ਨੇ ਬੜੇ ਉਹਨਾਂ ਦਾ ਕੋਈ ਦਾਨ ਪੁੰਨ ਕੀਤਾ, ਥਾਪਰ ਜੀ ਦਾ ਅੱਗੇ ਆਇਆ ਤੇ ਉਹਨਾਂ ਦੀ ਜਾਨ ਬਚ ਗਈ, ਲੇਕਿਨ ਇਹ 'ਚ ਕਸਰ ਕੋਈ ਨਹੀਂ ਸੀ ਉਹਨਾਂ ਨੂੰ ਮੌਤ ਤੋਂ ਲਿਆਉਣ ਦੀ। ਔਰ ਇਸ ਚੀਜ਼ ਤੇ ਇੱਕ ਅਸੀਂ ਹੋਰ ਕਹਿਣਾ ਚਾਹੁੰਦੇ ਹਾਂ ਕਿ ਅੱਜ ਤੱਕ ਜੋ ਹਮਲੇ ਹੋਏ ਨੇ, ਉਹ ਬਰਦਾਸ਼ਤ ਅਸੀਂ ਬੜੇ ਔਖੇ ਕਰ ਰਹੇ ਹਾਂ। ਅੱਜ ਤੋਂ ਬਾਅਦ ਇਹੋ ਜਿਹਾ ਕੋਈ ਵੀ ਜਾਨਲੇਵਾ ਹਮਲਾ ਜੇ ਕਿਸੇ ਹਿੰਦੂ ਨੇਤਾ ਤੇ ਹੁੰਦਾ ਹੈ, ਤਾਂ ਉਹ ਸ਼ਿਵ ਸੈਨਾ ਕਦੇ ਬਰਦਾਸ਼ਤ ਨਹੀਂ ਕਰੇਗੀ। ਇਹ ਜੋ ਸ਼ਰਾਰਤੀ ਅਨਸਰ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨ ਲੱਗੇ ਨੇ, ਇਹ ਸ਼ਰਾਰਤੀ ਅਨਸਰ ਕਦੇ ਤਾਂ ਨਿਹੰਗਾਂ ਦਾ ਚੋਲਾ ਪਾ ਕੇ ਉਹਨੂੰ ਬਦਨਾਮ ਕਰ ਰਹੇ ਨੇ। ਇਹ ਕੀ ਸੋਚਦੇ ਨੇ ਕਿ ਅਸੀਂ ਨਿਹੰਗਾਂ ਦਾ ਚੋਲਾ ਪਾ ਕੇ ਸ਼ਿਵ ਸੈਨਾ ਦੇ ਅਟੈਕ ਕਰੀਏ ਤਾਂ ਜੋ ਪੰਜਾਬ ਦਾ ਮਾਹੌਲ ਖਰਾਬ ਹੋਵੇ, ਹਿੰਦੂ ਭਾਈਚਾਰੇ ਤੇ ਸਿੱਖ ਭਾਈਚਾਰੇ 'ਚ ਤਰੇੜ ਪਵੇ। ਕਦੇ ਵੀ ਸ਼ਿਵ ਸੈਨਾ ਇਸ ਹਿੰਦੂ ਭਾਈਚਾਰੇ ਦੇ, ਜਿਹਨੂੰ ਆਪਾਂ ਕਹਿੰਦੇ ਨਹੁੰ ਮਾਸ ਦਾ ਰਿਸ਼ਤਾ ਹੈ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਮਗਰ ਲੱਗ ਕੇ ਅਸੀਂ ਆਪਣੇ ਭਰਾਵਾਂ 'ਚ ਕੋਈ ਤਰੇੜ ਨਹੀਂ ਪੈਣ ਦੇਵਾਂਗੇ। ਸਰਕਾਰ ਨੂੰ ਸਾਡੇ ਕੰਨੀ ਤੋਂ ਤੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਕਿ ਇਹਦੇ ਸਿੱਟੇ ਆਉਣ ਵਾਲੇ ਟਾਈਮ 'ਚ ਬਹੁਤ ਗਲਤ ਨਿਕਲਣੇ ਨੇ। ਕੁਝ ਸ਼ਰਾਰਤੀ ਅਨਸਰਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ, ਦਿਨ ਪ੍ਰਤੀ ਦਿਨ ਜਾਨਲੇਵਾ ਹਮਲੇ ਵੱਧ ਰਹੇ ਨੇ। ਉਹ ਸਰਕਾਰ ਨੂੰ ਇਸ ਚੀਜ਼ ਬਾਰੇ ਬੜੀ ਭਲੀ ਭਾਂਤੀ ਪਤਾ ਹੈ ਕਿ ਜਿਹੜੇ ਥ੍ਰੈਟ ਪਰਸਨ ਨੇ, ਉਹਨਾਂ ਨੂੰ ਗਨਮੈਨ ਦੇਣੇ ਹੈ ਜਾਂ ਨਹੀਂ ਦੇਣੇ। ਇਹ ਸਰਕਾਰ ਨੂੰ ਵੀ ਬੜੀ ਬਰੀਕੀ ਨਾਲ ਇਸ ਚੀਜ਼ ਦੀ ਜਾਂਚ ਕਰਨੀ ਚਾਹੀਦੀ ਹੈ। ਅਸੀਂ ਕਦੇ ਵੀ ਇਹ ਹਮਲੇ ਅੱਜ ਤੋਂ ਬਾਅਦ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਗਰ ਇਹ ਹਮਲੇ ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਦੇ ਖਿਲਾਫ ਸ਼ਿਵ ਸੈਨਾ ਆਪਣੀ ਇੱਕ ਟੀਮ ਬਣਾਏਗੀ ਜੋ ਕਿ ਸਰਕਾਰ ਨਾਲ ਅਟੈਚ ਹੋਊਗੀ ਅਤੇ ਕਾਨੂੰਨ ਵਿਵਸਥਾ ਤੇ ਡੀਜੀਪੀ ਨਾਲ ਵੀ ਇਹ ਅਟੈਚ ਹੋਣਗੇ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਸਲਾਹਾਂ ਦੇ ਹਿਸਾਬ ਨਾਲ ਸਾਡੀਆਂ ਜੋ ਵੀ ਹੈਗੀਆਂ ਨੇ ਭਾਵਨਾਵਾਂ ਨੂੰ ਮੇਨ ਮੁੱਖ ਰੱਖਦੇ ਹੋਏ ਇਹ ਹਮਲਿਆਂ ਨੂੰ ਤੁਰੰਤ ਬੰਦ ਕੀਤਾ ਜਾਵੇ। ਇਹੋ ਜਿਹੇ ਸ਼ਰਾਰਤੀ ਅਨਸਰ ਜੋ ਕਿ ਭਾਈਚਾਰੇ 'ਚ ਤਰੇੜ ਪਾਉਣੀ ਚਾਹੁੰਦੇ ਹਨ, ਇਹਨਾਂ ਤੇ ਜਲਦ ਤੋਂ ਜਲਦ ਨਕੇਲ ਪਾਈ ਜਾਵੇ ਤਾਂ ਜੋ ਪੰਜਾਬ ਤਾਂ ਸਾਡਾ ਪਹਿਲਾਂ ਹੀ ਗਰਕਦਾ ਜਾ ਰਿਹਾ ਹੈ।
ਨਸ਼ਾ ਕੰਨੀ ਸਾਡਾ ਪੰਜਾਬ ਗਰਕ ਰਿਹਾ, ਜਾਨਲੇਵਾ ਹਮਲੇ ਹੋ ਰਹੇ ਨੇ। 80-90% ਅੱਜ ਥਾਪਰ ਸਾਹਿਬ ਤੇ ਜਾਨਲੇਵਾ ਹਮਲਾ ਹੋ ਗਿਆ। ਕਿਸਮਤ ਚੰਗੀ ਸੀ ਕਿ ਉਹਨਾਂ ਨੂੰ ਹਾਲੇ ਨਹੀਂ ਜਾਨ ਬਚ ਗਈ। ਇਹ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਥਾਪਰ ਸਾਹਿਬ ਸਾਡੇ ਵਿੱਚ ਨੇ। ਕੋਈ ਗੱਲ ਨਹੀਂ। ਬੇਨਤੀ ਇੱਕ ਹੋਰ ਹੈ, ਉਹਨਾਂ ਕੰਨੀ ਤੋਂ ਅੱਜ ਤੱਕ ਕਦੇ ਵੀ ਕਿਸੇ ਦੇ ਖਿਲਾਫ ਕੋਈ ਭੜਕਾਊ ਬਿਆਨ ਨਹੀਂ ਦਿੱਤਾ ਗਿਆ। ਕੀ ਇਹੋ ਜਿਹੇ ਬੰਦਿਆਂ ਉੱਤੇ ਵੀ ਸਾਡੇ ਕੋਲੋਂ ਹੁੰਦੀਆਂ ਨੇ, ਇਹਨਾਂ ਤੇ ਵੀ ਅਟੈਕ ਹੋਣਗੇ? ਕੀ ਚਾਹੁੰਦੇ ਨੇ ਸ਼ਰਾਰਤੀ ਅਨਸਰ ਵੀ ਅਸੀਂ ਅਟੈਕ ਕਰਕੇ ਇਹਨਾਂ ਨੂੰ ਭੜਕਾਈਏ, ਅਸੀਂ ਬਿਆਨ ਦਈਏ, ਸਾਡੇ ਬਿਆਨ ਨਾਲ ਮਾਹੌਲ ਖਰਾਬ ਹੋਵੇ ਤੇ ਸਾਡੀ ਬਦਨਾਮੀ ਹੋਵੇ। ਇਹ ਚੀਜ਼ ਅਸੀਂ ਕਦੇ ਵੀ ਆਪਣੇ ਕਿਸੇ ਵੀ ਧਰਮ ਨਾਲ ਸਾਡਾ ਕੋਈ ਜਾਤੀ ਦੀ ਦੁਸ਼ਮਣੀ ਨਹੀਂ ਹੈਗੀ। ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਨਕੇਲ ਪਾਉਣੀ ਚਾਹੀਦੀ ਹੈ। ਬਾਕੀ ਜੋ ਅੱਗੇ ਨੇ ਪ੍ਰੋਗਰਾਮ, ਇਸ ਦੇ ਵਿਰੋਧ ਦੇ ਵਿੱਚ ਸ਼ਿਵ ਸੈਨਾ ਸਾਨੂੰ ਹੁਕਮ ਕਰੇਗੀ, ਅਸੀਂ ਤਨ ਮਨ ਧਨ ਨਾਲ ਪਾਰਟੀ ਦੇ ਹੁਕਮ ਨੂੰ ਸਿਰ ਮੱਥੇ ਮੰਨਾਂਗੇ। ਜੈ ਸ਼੍ਰੀ ਰਾਮ।